ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ Mister and Missus Sibia Couple। ਆਪਾਂ ਹੋ ਗਏ ਹਾਂ ਰੈਡੀ। ਤਰੀਕ ਹੈਗੀ ਅੱਜ ਦੋ ਅਗਸਤ, ਠੀਕ ਆ? ਤੇ ਅੱਜ ਆਪਾਂ ਤਿਆਰੀਆਂ ਕਰਨੀਆਂ ਨੇ ਕੱਲ ਨੂੰ ਜਾਣ ਵਾਲੇ ਫੰਕਸ਼ਨ ਤੇ। ਕੱਲ ਨੂੰ ਆਪਾਂ ਜਾਣਾਗਾ ਤਿੰਨ ਤਰੀਕ ਨੂੰ ਬੁਢਲਾਡੇ, ਤੇ ਬੁਢਲਾਡੇ ਜਿਹੜੀ ਹੈਗੀ ਆ ਉਹ ਹੈਗੀ ਆ ਐਗਜੀਬਿਸ਼ਨ ਤੇ ਤੀਆਂ ਦਾ ਫੰਕਸ਼ਨ ਹੈ, ਆਪਾਂ ਅਟੈਂਡ ਕਰਨਾਗਾ, ਠੀਕ ਹੈ? ਤੇ ਉਹ ਬਿਲਕੁਲ ਕੋਈ ਟਿਕਟ ਨਹੀਂ ਹੈਗੀ ਉਹਦੀ, ਜਮ ਬਿਲਕੁਲ ਫ੍ਰੀ ਆ, ਕੋਈ ਟਿਕਟ ਨਹੀਂ ਹੈਗੀ। ਤਾਂ ਮੈਨੂੰ ਇਦਾਂ ਦਾ ਵਧੀਆ ਲੱਗਦਾ ਗਾ ਜਿਹਦੀ ਕੋਈ ਟਿਕਟ ਨਹੀਂ ਹੁੰਦੀ, ਠੀਕ ਹੈ? ਤੇ ਉੱਥੇ ਤੀਆਂ ਦਾ ਫੰਕਸ਼ਨ ਵੀ ਸੈਲੀਬ੍ਰੇਟ ਹੋ ਰਿਹਾ ਤੇ ਕਾਫੀ ਸਾਰੇ ਬੁਟੀਕਸ ਵੀ ਆ ਰਹੇ ਨੇ, ਆਪਦੀਆਂ ਐਗਜੀਬਿਸ਼ਨ ਲਗਾ ਰਹੇ ਨੇ, ਆਪਦੀਆਂ ਸਟਾਲ ਲਗਾ ਰਹੇ ਨੇ। ਤਾਂ ਆਪਾਂ ਵੀ ਉੱਥੇ ਪਹੁੰਚ ਰਹੇ ਹਾਂ, ਠੀਕ ਆ? ਮੈਂ, ਰਿੱਕੀ ਐਂਡ ਬੇਅੰਤ, ਅਸੀਂ ਤਿੰਨੇ ਜਾਵਾਂਗੇ ਜੁਝਾਰ ਕਰਕੇ, ਕਿਉਂਕਿ ਕੱਲ ਨੂੰ ਹੈਗਾ ਸੰਡੇ, ਤਾਂ ਸੰਡੇ ਕਰਕੇ ਕੀ ਹੁੰਦਾਗਾ ਵੀ ਆਫ ਹੁੰਦਾਗਾ, ਤਾਂ ਕਰਕੇ ਸਾਡਾ ਬੁਟੀਕ ਆਫ ਹੁੰਦਾਗਾ। ਫਿਰ ਜੁਝਾਰ ਦਾ ਥੋੜਾ ਜਿਹਾ ਚੱਕਰ ਪੈ ਜਾਂਦਾ, ਕਿਉਂਕਿ ਘਰੇ ਜੁਝਾਰ ਰਹਿੰਦਾ ਨਹੀਂ, ਤਾਂ ਮੈਨੂੰ ਉਹਨੂੰ ਨਾਲ ਲੈ ਕੇ ਜਾਣਾ ਪਊਗਾ। ਚਲੋ ਜੀ, ਹੁਣ ਆਪਾਂ ਰੈਡੀ ਆ। ਮੈਂ ਵੇਟ ਕਰ ਰਹੀ ਹਾਂ ਰਿੱਕੀ ਤੇ ਜੁਝਾਰ ਦੀ, ਉਹ ਆਉਣਗੇ, then ਆਪਾਂ ਇਸ ਤੋਂ ਬਾਅਦ ਜਾਵਾਂਗੇ ਬੁਟੀਕ ਤੇ, ਜਾ ਕੇ ਗੱਲ ਕਰਦੇ ਹਾਂ ਬੁਟੀਕ। ਹਾਂਜੀ ਗਾਇਸ, ਤਾਂ ਕੱਲ ਨੂੰ ਆਪਾਂ, ਮੈਂ ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਜਾਣਾ ਤੀਆਂ ਤੇ, ਠੀਕ ਆ? ਬੁਢਲਾਡੇ ਫੰਕਸ਼ਨ ਆ ਤਿੰਨ ਤਰੀਕ ਨੂੰ। ਤੇ ਮੇਰਾ ਇਹ ਦੋ ਹਜ਼ਾਰ ਪੱਚੀ ਦੀਆਂ ਜਿਹੜਾ ਫੰਕਸ਼ਨ ਆ ਉਹ ਪਹਿਲਾ ਫੰਕਸ਼ਨ ਆ ਮੇਰਾ ਇਹ ਦੋ ਹਜ਼ਾਰ ਪੱਚੀ ਦੀਆਂ ਤੀਆਂ ਦਾ ਪਹਿਲਾ ਫੰਕਸ਼ਨ ਆ ਇਹ ਮੇਰਾ।
ਹੂੰ। ਐਗਜੀਬਿਸ਼ਨ ਉੱਥੇ ਬੁਟੀਕਾਂ ਦੀ।
ਐਗਜੀਬਿਸ਼ਨ ਵੀ ਆ, ਤੀਜ ਸੈਲੀਬ੍ਰੇਸ਼ਨ ਵੀ ਆ।
ਨਾ, ਰਾਖੀ ਤੇ ਤੀਜ ਦੀ ਸੈਲੀਬ੍ਰੇਸ਼ਨ ਵੀ ਆ।
ਹਾਂ, Rakhi and Teej celebration and exhibition ਆਏ ਆ।
ਅੱਛਾ।
ਤੇ ਉਹਦੇ ਵਾਸਤੇ ਫਿਰ ਸੂਟ ਆਪਣੇ ਰੈਡੀ ਹੋ ਗਏ ਸੀਗੇ, ਆਪਾਂ ਕਰ ਲਈ ਸੀ ਤਿਆਰੀ, ਠੀਕ ਹੈ? ਬਸ ਆਪਣੀ ਜੁਐਲਰੀ ਸੀਗੀ। ਤੇ ਬਾਕੀ ਕੱਲ ਨੂੰ ਆਪਣੇ ਕੋਲ ਮਨਪ੍ਰੀਤ ਹੋਰਾਂ ਨੇ ਆਉਣਾ, ਮਨਪ੍ਰੀਤ ਤੇ ਉਹਦੇ ਹਸਬੈਂਡ ਨੇ, ਉਹ ਵੀ ਆਪਣੇ ਕੋਲ ਰੈਡੀ ਹੋਣਗੇ। ਤੇ ਕਿਉਂਕਿ ਅਸੀਂ ਇੱਥੋਂ ਇਕੱਠੇ ਜਾਵਾਂਗੇ, ਤੇ ਸ਼ਾਇਦ ਖੁਸ਼ਪ੍ਰੀਤ ਕਹਿੰਦੀ ਮੈਨੂੰ ਲੈ ਕੇ ਜਾਇਓ ਨਾਲ, ਕਿਉਂਕਿ ਉਹਦਾ ਪਿੰਡ ਪਹਿਲਾਂ ਆਉਂਦਾ।
ਅੱਛਾ।
ਕਹਿੰਦੀ ਮੈਂ ਤੁਹਾਡੇ ਨਾਲ ਜਾਊਂ।
ਠੀਕ ਆ।
ਤੇ ਆਪਣੇ ਨਾਲ ਪਹਿਲਾਂ ਬੇਅੰਤ ਨੇ ਜਾਣਾ ਸੀ, ਤਾਂ ਹੁਣ ਮੈਕੂ ਵੀ ਸਾਡੇ ਨਾਲ ਜਾ ਰਹੀ ਆ, ਕਿਉਂਕਿ ਮੈਂ ਕਹਿੰਦੀ ਵੀ ਦੀਦੂ ਮੈਂ ਵੀ ਜਾਣਾਗਾ, ਆ ਜਾਂਦੀਆਂ ਨੇ। ਤੇ ਤਾਂ ਕਰਕੇ ਫਿਰ ਆਪਣੀ ਕੱਲੀ ਜੁਐਲਰੀ ਰਹਿ ਗਈ ਸੀਗੀ, ਠੀਕ ਆ? ਤੇ ਉਹ ਸਿਲੈਕਟ ਕਰਨ ਜਾ ਰਹੇ ਆ ਆਪਾਂ। ਉਹ ਆਪਾਂ ਜਾਂਦੇ ਆ ਟੋਨੀ ਦੀ ਹੱਟੀ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਮੈਂ ਜੁਐਲਰੀ ਹਮੇਸ਼ਾ ਉੱਥੋਂ ਹੀ ਲੈਣੀ ਆ, ਕਿਉਂਕਿ ਕੁਆਲਿਟੀ ਆ। ਗੱਲ ਮੈਂ ਤੁਹਾਨੂੰ, ਮੇਰੇ ਜਦੋਂ ਜੁਐਲਰੀ ਪਾਈ ਹੁੰਦੀ ਆ, ਮੈਨੂੰ ਹਰ ਇੱਕ ਬੰਦਾ ਪੁੱਛਦਾ ਵੀ ਯਾਰ ਤੂੰ ਜੁਐਲਰੀ ਕਿੱਥੋਂ ਲਈ ਆ, ਠੀਕ ਆ? ਉਹਨਾਂ ਕੋਲੇ ਕੁਆਲਿਟੀ ਆ, ਬਸ ਆ ਕੁਆਂਟੀਟੀ ਵੀ ਹੈ ਰਿੱਕੀ। ਕੋਈ ਮਰਜ਼ੀ ਚੀਜ਼ ਜੇ ਲੱਗਦਾ ਤੁਹਾਨੂੰ ਵੀ ਆਪਾਂ ਗੋਲਡ ਨਹੀਂ ਪਾ ਸਕਦੇ, ਗੋਲਡ ਵਾਲੀ ਲੁੱਕ ਵਾਲੀ ਚੀਜ਼ ਚਾਹੀਦੀ ਆ, ਉੱਥੋਂ ਮਿਲ ਜੂਗੀ।
ਹੂੰ।
ਤੇ ਆਪਾਂ ਚੱਲੇ ਆ, ਠੀਕ ਆ? ਕਚਹਿਰੀ ਚੌਂਕ ਪਹੁੰਚ ਗਏ। ਅੱਜ ਮੌਸਮ ਵੀ ਸਹੀ ਸੀਗਾ, ਬਟ ਆ ਹੁਣ ਧੁੱਪ ਜੀ ਨਿਕਲ ਗਈ, ਹੁਣ ਮੌਸਮ ਥੋੜਾ ਜਿਹਾ ਇਦਾਂ ਹੋ ਗਿਆ। ਪਰ ਦੇਖ ਲੈ ਰਿੱਕੀ, ਮੌਸਮ ਵੀ ਹੈ ਨਾ ਕਈਆਂ ਲਈ ਚੰਗਾ ਤੇ ਕਈਆਂ ਲਈ ਮਾੜਾ।
ਹੂੰ।
ਕੋਈ ਬੰਦਾ ਤਾਂ ਖੁਸ਼ ਹੋ ਕੇ ਆਉਂਦਾ ਵੀ ਯਾਰ ਕਿਆ ਬਾਤ ਮੌਸਮ ਹੋਇਆ ਪਿਆ ਹਨਾ, ਵੀ ਠੀਕ ਆ। ਕੋਈ ਬੰਦਾ ਕਹਿੰਦਾ ਯਾਰ ਕਿਉਂ ਯਾਰ ਰੱਬਾ ਮੀਂਹ ਨਾ ਪਾਈ।
ਹੂੰ।
ਚਲੋ ਮੀਂਹ ਹਟ ਗਿਆ ਹੁਣ, ਅਲੱਗ-ਅਲੱਗ ਸਿਸਟਮ ਹੁੰਦਾ ਸੀਗਾ।
ਅਲੱਗ-ਅਲੱਗ ਸਿਸਟਮ ਆ ਸਾਰਿਆਂ ਦਾ। ਕਿਉਂ ਕਿਉਂ ਨਾ ਮੀਂਹ ਭਾਈ, ਹੁਣ ਤਾਂ ਕੋਈ ਦਿੱਕਤ ਨਹੀਂ, ਹੁਣ ਤਾਂ ਮੀਂਹ ਤੋਂ ਕਿਸੇ ਨੂੰ।
ਨਹੀਂ, ਕਈ ਵਾਰ ਕੋਈ ਚਾਰ ਪਾਉਂਦਾ ਹੁੰਦਾ।
ਉਹ ਚਾਰ ਪੰਜ ਮੀਂਹ ਚ ਹੀ ਪਾ ਹੁੰਦੇ ਆ ਤਾਂ ਉਹਦਾ ਕੋਈ ਏਡਾ ਮੁੱਦਾ ਨਹੀਂ।
ਉਹ ਨਹੀਂ, ਫਰਕ ਪੈ ਜਾਂਦਾ,
ਉਹ ਤਾਂ ਲੰਘ ਗਿਆ ਕਦੋਂ ਦਾ। ਆਹ ਕੋਈ ਲੀਡਰ ਤੁਰਿਆ ਫਿਰਦਾ, ਇਹਨਾਂ ਦੇ ਨਜ਼ਾਰੇ ਆ,
ਫਰਕ ਪੈ ਜਾਂਦਾ। ਆ ਮੈਨੂੰ ਲੱਗਦਾ ਲੀਡਰ ਤੁਰਿਆ ਫਿਰਦਾ ਹੈਗਾ ਕੋਈ।
ਇਹਨਾਂ ਦੇ ਨਜ਼ਾਰੇ ਆ।
ਅੱਛਾ ਚਲੋ ਵਧੀਆ ਗੱਲ ਆ, ਕਿਸੇ ਦੇ ਤਾਂ ਨਜ਼ਾਰੇ ਹੈ। ਲਓ ਵੀਰੇ, ਸਤਿ ਸ਼੍ਰੀ ਅਕਾਲ ਬੁਲਾ ਦਿਓ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ। ਫੇਰ ਸਿਸਟਰ ਵਿਜ਼ਿਟ ਕੀਤੀ ਨੇ ਜੀ।
ਮੈਂ ਟੋਨੀ ਦੀ ਹੱਟੀ ਬਰਨਾਲਾ ਤੋਂ, ਐ ਕਿਆ ਕਰੋ, ਐ ਜ਼ਿਆਦਾ ਵਧੀਆ ਲੱਗਦਾ।
ਨਹੀਂ ਜੀ, ਕਹਿ ਦਿੰਦੇ ਸਤਿ ਸ਼੍ਰੀ ਅਕਾਲ ਜੀ, ਟੋਨੀ ਦੀ ਹੱਟੀ ਬਰਨਾਲਾ ਤੋਂ ਜੀ। ਫਿਰ ਸਿਸਟਰ ਵਿਜ਼ਿਟ ਕੀਤਾ ਇਹਨਾਂ ਨੇ ਨਵੇਂ ਸਟਾਕ ਨਾਲ, ਇਹਨਾਂ ਨੂੰ ਫਿਰ ਇੱਕ ਦੋ ਆਰਟੀਕਲ ਨਵੇਂ ਦਿਖਾ ਦਈਏ ਜੀ।
ਨਵਾਂ ਸਟਾਕ ਉਹ ਆ ਬਾਈ ਜਿਹੜਾ ਮੈਂ ਤੁਹਾਨੂੰ ਕਹਾਂ ਵੀ ਤੁਸੀਂ ਕਹਿੰਦੇ ਹੋ ਗੋਲਡ ਪਾਉਣਾਗਾ, ਪਰ ਪੈਸੇ ਨਹੀਂ ਲਾਉਣੇ ਲੱਖ ਲੱਖ ਰੁਪਈਆ, ਠੀਕ ਆ। ਤਾਂ ਜਦ ਨੇ ਨਾ ਰੀਲ ਪਾਈ ਸੀਗੀ, ਮੈਂ ਰੀਲ ਦੇ ਨੀਚੇ ਪਤਾ ਕਮੈਂਟ ਕੀ ਕੀਤਾ ਸੀ ਵੀਰੇ? ਮੈਂ ਕਿਹਾ ਵੀਰੇ ਮੈਂ ਆਉਂਗੀ ਕਲਿੱਪ ਲੈਣ, ਮੈਂ ਕਿਹਾ ਮੈਂ ਤਾਂ ਲੈ ਕੇ ਜਾਊਂਗੀ, ਦੇਖੂੰਗੀ। ਬਹੁਤ ਕੇ ਹਨਾ ਜਵੈਲਰਸ ਦੇ ਜਾਂਦੇ ਹੋ, ਉੱਥੇ ਇਹ ਡਿਜ਼ਾਈਨ ਤੁਸੀਂ ਬਣਵਾਉਣੇ ਹੋ, ਠੀਕ ਹੈ। ਬਹੁਤ ਸੋਹਣੇ ਸੋਹਣੇ ਆਰਟੀਕਲ ਆਏ ਹੋਏ ਆ, ਦੇਖੋ।
ਆਹ ਲਓ ਵੀਰੇ, ਆ ਪਿੰਨ ਆ ਗਈ ਜਿਹੜੀ ਤੁਸੀਂ ਕਹਿੰਦੇ ਹੋ।
ਹਾਂ, ਜਿਹੜੇ ਮੈਂ ਪਿੰਨ ਕਹਿੰਦੀ ਸੀਗੀ ਇਹ, ਬਾਕੀ ਤੁਸੀਂ ਕੱਲ ਨੂੰ ਮੇਰੇ ਲੱਗੇ ਵੀ ਦੇਖੋਗੇ, ਮੈਂ ਲਗਾਉਣੇ ਵੀ ਇਹ ਕੱਲ ਨੂੰ। ਤੇ ਬਾਕੀ ਟਿੱਕੇ ਨਾਲ ਵੀ ਹੈਗੇ ਆ, ਆ ਟਿੱਕੇ ਨਾਲ ਨੇ ਰਿੰਗ, ਮੈਂ ਖੋਲ ਕੇ ਦਿਖਾਉਣੀ ਆ ਤੁਹਾਨੂੰ ਇੱਕ ਪੀਸ।
ਆਹ ਪੈਂਡਲ ਸੈੱਟ ਆ ਗਿਆ ਭੈਣੇ, ਪੈਂਡਲ ਵੀ ਬਣ ਜਾਂਦਾ, ਟਿੱਕਾ ਵੀ ਬਣ ਜਾਊਗਾ, ਨਾਲ ਟੌਪ ਸਹੀ।
ਆਹ ਟਿੱਕਾ, ਓਕੇ, ਆਹ ਟੌਪ ਪਾ ਕੇ ਦੇਖ ਲੈਣੀ ਆ ਹਨਾ, ਪਾ ਕੇ ਦਿਖਾ ਦਿੰਦੀ।
ਇਹ ਟੂ ਇਨ ਵਨ ਆ। ਇੱਕ ਆਹ ਵਾਲੀ ਜ਼ਰੂਰ ਟਰਾਈ ਕਰਿਓ, ਇਹਦਾ ਬਹੁਤ ਟ੍ਰੈਂਡ ਹੈ ਜੀ।
ਹੂੰ, ਇਹ ਵੀ ਇਹ ਵੀ ਟਰਾਈ ਕਰਦੀ ਹਾਂ। ਇਹਦਾ ਤਾਂ ਬੜਾ ਟ੍ਰੈਂਡ ਆ ਵਾਲੀ ਦਾ ਤਾਂ, ਹਨਾ ਵੀਰੇ?
ਸਾਰੇ ਆਰਟੀਕਲ ਲੇਟੈਸਟ ਆ, ਜਿਹੜੇ ਪ੍ਰੋਪਰ ਗੋਲਡ 'ਚ ਡਿਜ਼ਾਈਨ ਆਉਂਦੇ ਸਾਰੇ ਉਹੀ ਨੇ ਆਪਣੇ ਕੋਲੇ।
ਇਹ ਨਵੇਂ ਆਏ ਹੋਣਗੇ ਸਾਰੇ ਆਪਣੇ ਕੋਲ ਆ ਤਾਂ।
ਬਿਲਕੁਲ ਜੀ।
ਤਾਈਓ ਮੈਂ ਆਖਿਆ ਵੀ ਮੈਂ ਕਿਹਾ ਮੈਂ ਉਦੋਂ ਲੈ ਕੇ ਗਈ ਸੀ।
ਇਹਦਾ ਆਨਲਾਈਨ ਆਰਡਰ ਬਹੁਤ ਆ ਰਿਹਾ ਸਾਨੂੰ ਆਰਟੀਕਲ ਦਾ ਸਾਰਿਆਂ ਦਾ ਜੀ।
ਹੂੰ, ਨਹੀਂ ਵਧੀਆ ਨੇ ਆਰਟੀਕਲ ਵੀ ਬਹੁਤ ਸੋਹਣੇ ਆ। ਕਿੱਥੇ ਰੱਖਤਾ ਵੀਰੇ ਮੈਂ? ਆ ਸੀ ਇੱਕ ਤਾਂ ਆ ਸੀ, ਇੱਕ ਪੀਸ ਆ ਪਿਆ।
ਪੀਸ ਹੋ ਪਿਆ ਜੀ। ਇਹਦੇ 'ਚ ਹੀ ਤੁਹਾਨੂੰ ਜੀ ਲੇਟੈਸਟ ਸਾਰੇ ਨੈਕਲੈਸ ਨੇ ਆਪਣੇ ਕੋਲੇ, ਹਸਲੀ ਦੇ ਡਿਜ਼ਾਈਨ ਨੇ,
ਆਹ ਵਾਲੇ ਨੈਕਲਸ ਵੀ ਦੇਖਿਆ ਸੀਗਾ,
ਸਾਰੇ ਨਿਊ ਆਰਟੀਕਲ ਹੈ ਜੀ।
ਪਾ ਕੇ ਦਿਖਾਉਣੀ ਆ ਮੈਂ, ਫਿਰ ਜ਼ਿਆਦਾ ਪਤਾ ਲੱਗਦਾ ਚੀਜ਼ ਦਾ। ਫਿਰ ਇਹਦੇ ਵਿੱਚ ਮੈਂ ਡਿਜ਼ਾਈਨ ਦਿਖਾ ਦੂੰਗੀ।
ਇੱਕ ਨੇ ਮੈਨੂੰ ਕੈਨੇਡਾ ਤੋਂ ਭੇਜਿਆ, ਕਹਿੰਦੀ ਵੀਰੇ ਉਹ ਵਾਲੀ ਦਿਓ ਜਿਹਦੇ ਨਾਲ ਨਜ਼ਰ ਲੱਗ, ਜਿਹਨੂੰ ਨਜ਼ਰ ਲੱਗ ਗਈ। ਮੈਂ ਕਿਹਾ ਸੀ ਨਾ, ਮੈਂ ਕਿਹਾ ਵੀ ਇਹ ਊਂ ਨਹੀਂ ਖਰਾਬ ਹੁੰਦਾ, ਇਹਨੂੰ ਨਜ਼ਰ ਹੀ ਲੱਗੂਗੀ। ਕਹਿੰਦੀ ਅਸੀਂ ਵੀ ਨਜ਼ਰ ਲਵਾ ਲਈ।
ਸਹੀ ਬਾਤ ਹੈ ਫਿਰ ਵੀਰੇ।
ਆ ਲਓ ਵੀਰੇ,
ਲਓ ਬਾਈ ਗਾਇਸ ਦੇਖੋ, ਨਾਲੇ ਨਾ ਟਿੱਕਾ ਨਹੀਂ ਵੱਡਾ ਨਾ ਵੀਰੇ, ਛੋਟਾ ਜਿਹਾ ਟਿੱਕਾ।
ਬਿਲਕੁਲ ਸਟੈਂਡਰਡ ਸਾਈਜ਼ ਹੈ। ਜਿਹੜੇ ਐਗਜ਼ੈਕਟ ਡਿਜ਼ਾਈਨ ਉਹ ਨੇ ਵੀਰੇ ਜਿਹੜੇ ਗੋਲਡ 'ਚ ਆਉਂਦੇ ਨੇ।
ਹਾਂ, ਇਹਦੇ ਵਿੱਚ ਜਿਵੇਂ ਇਹਦੇ ਵਿੱਚ ਦੇਖੋ, ਆਹ ਪਿੰਕ ਕਲਰ ਦਾ ਨਾਗ ਵਾਲਾ ਆ, ਗ੍ਰੀਨ ਆ ਗਿਆ, ਠੀਕ ਹੈ।
ਇਹਨਾਂ 'ਚ ਚਾਰ ਚਾਰ ਪੰਜ ਪੰਜ ਕਲਰ ਹੈ ਜੀ।
Then ਆ ਆ ਗਿਆ ਮਹਿਰੂਨ, ਮਲਟੀ ਕਲਰ ਆ ਗਿਆ, ਮਹਿਰੂਨ ਤੇ ਗ੍ਰੀਨ ਵਾਲਾ ਆ ਗਿਆ, ਠੀਕ ਹੈ। ਇਹਦੇ ਵਿੱਚ ਇਹਦੀ ਸ਼ੇਪ ਚੇਂਜ ਹੋਊਗੀ, ਠੀਕ ਹੈ। ਹੈਗਾ ਟਿੱਕੇ ਨਾਲ ਹੀ ਆ। ਇਹਦੇ ਵਿੱਚ ਆਹ ਸ਼ੇਪ ਵਾਲੇ ਚ ਇੱਕ ਮਹਿਰੂਨ ਆ ਗਿਆ, ਇੱਕ ਗ੍ਰੀਨ ਆ ਗਿਆ, ਠੀਕ ਹੈ। ਹੋਰ ਕਾਫੀ ਸੋਹਣੇ ਸੋਹਣੇ ਆਰਟੀਕਲ ਆ ਜਿਹੜੇ ਤੁਹਾਨੂੰ ਇੱਥੋਂ ਮਿਲ ਜਾਣਗੇ। ਇਹ ਆ ਬਾਲੀਆਂ ਆ ਗਈਆਂ, ਇਹ ਟਰਾਈ ਕਰਕੇ ਦਿਖਾਉਣੀ ਆ ਮੈਂ ਤੁਹਾਨੂੰ, ਠੀਕ ਹੈ। ਇਹ ਕਿਵੇਂ ਵੀਰੇ ਪਾਊ ਕਿਵੇਂ
ਕੁੰਡੇ ਵਾਲੀ ਆ। ਹਾਂ, ਬੈਕ ਤੋਂ ਪਾਓ, ਬੈਕ ਤੋਂ।
ਅੱਗੇ ਨੂੰ ਹੈ
ਹਾਂਜੀ ਵੀਰੇ,
ਵੀਰੇ? ਵੀਰੇ ਪਾਏ
ਟੈਗ ਤਾਂ ਲਾ ਦੇ।
ਦੂਜਾ ਪੀਸ ਲੈ ਲਓ ਵੀਰੇ।
ਆ। ਮੈਂ ਸ਼ੂਟ ਕਰਨੇ ਨੇ ਹੁਣ, ਸੂਟ ਬਣਾਏ ਨੇ ਮੈਂ ਵੀਰੇ ਟ੍ਰੈਡੀਸ਼ਨਲ, ਉਹਨਾਂ ਨਾਲ ਵਾਲੀਆਂ ਵਧੀਆ ਲੱਗਣੀਆਂ ਨਾ।
ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਟ੍ਰੈਂਡਿੰਗ ਦੇ ਵਿੱਚ ਆ।
ਇੱਧਰ ਵੀ ਪਾ ਦਿਓ ਵੀਰੇ ਲਓ।
ਫਰੰਟ ਤੋਂ ਪਾਇਆ ਸੀ, ਬੈਕ ਤੋਂ ਪਾਈ ਸੀ?
ਪਤਾ ਨਹੀਂ ਤੁਸੀਂ ਪਾਈ ਹੈ।
ਇੱਦਾਂ ਪਾਓ ਵੀਰੇ, ਇਹਦੀ ਇੱਦਾਂ ਫਿਟਿੰਗ ਆਉਣੀ ਆ।
ਕਿੱਦਾਂ?
ਇੱਦਾਂ ਛੱਡ ਵੀਰੇ,
ਐਂ ਕਿਵੇਂ ਨੂੰ ਪੁੱਠਾ ਆ ਜੂਗਾ।
ਦੋਨੇ ਸੇਮ ਹੀ ਆ ਆਰਟੀਕਲ ਵਾਲੇ।
ਕੰਨ ਹੀ ਪੱਟਣਾ, ਜਿਵੇਂ ਮਰਜ਼ੀ ਪੱਟ ਲਾ ਮਨ ਦੇ।
ਹਮ, ਕੋਈ ਗੱਲ ਨਹੀਂ, ਭਰਾ ਭੈਣਾਂ ਦੇ ਕੰਨ ਪੱਟਦੀ ਹੁੰਦੇ ਆ ਵੀਰੇ।
ਕੰਨ ਹੀ ਨਿੱਕਾ ਜਿਹਾ, ਹੱਥ 'ਚ ਨਹੀਂ ਆਉਂਦਾ।
ਇਹ ਆਪ ਹੀ ਨਿੱਕੀ ਜਿਹੀ ਹੈ ਵੀਰੇ।
ਫਿਰ ਤਾਂ ਨਹੀਂ ਲੱਗ ਰਿਹਾ।
ਨਹੀਂ ਨਹੀਂ,
ਇੱਧਰ ਹੀ ਪਾ ਕੇ ਦੇਖਾਂ। ਆ ਟੈਗ ਫੜੀ।
ਲੈ ਵੀਰੇ,
ਵਾਲੀਆਂ ਵੱਡੀਆਂ।
ਇਹ ਪੁਰਾਣੇ ਬਜ਼ੁਰਗਾਂ ਕੋਲੇ ਗੋਲ ਜਿਹੀਆਂ ਆਉਂਦੀਆਂ ਸੀ।
ਬਹੁਤ ਸੋਹਣਾ ਆਰਟੀਕਲ ਹੈ ਜੀ ਆਹ ਵਾਲਾ।
ਹਾਂ, ਹੁੰਦੀਆਂ ਸੀ, ਮੇਰੀ ਦਾਦੀ ਕੋਲ ਸੀਗੀਆਂ ਐਡੀਆਂ ਐਡੀਆਂ ਭਾਰੀ, ਤੇ ਉਹ ਪਾ ਕੇ ਵੀ ਰੱਖਦੇ ਸੀ।
ਹਾਂ ਨਾ, ਇਹ ਸਾਰੀਆਂ ਗੋਲ ਵਾਲੀਆਂ ਚੱਲਦੀਆਂ ਉਵੇਂ ਨੇ ਇਹ।
ਫਿਰ ਆ ਨਾ ਆ ਨੀਚੇ ਤੱਕ ਇੱਥੋਂ ਡਿੱਗਣ ਤੱਕ ਹੋ ਜਾਂਦੇ ਸੀ, ਐਨੇ ਹੈਵੀ ਜਿਹੇ ਹੁੰਦੇ ਸੀ।
ਹਾਂ, ਕੰਨ ਉਹ ਤਾਂ ਹੀ ਉਹਨੇ ਤਾਂ ਲੰਬੇ ਲੰਬੇ ਹੁੰਦੇ ਸੀ। ਹਾਂ। ਹੂੰ।
ਲਓ ਬਈ, ਇਹ ਵੀ ਬਾਈ ਆਪਣੇ ਕੋਲ ਕਾਫੀ ਜ਼ਿਆਦਾ ਡਿਜ਼ਾਈਨ ਆ। ਦੇਖੋ ਦੇਖੋ, ਬਹੁਤ ਡਿਜ਼ਾਈਨ ਨੇ। ਮੈਂ ਕਲਿੱਪ ਵੀ ਲਾ ਕੇ ਦਿਖਾਉਣੀ ਹੈ ਤੁਹਾਨੂੰ। ਮੈਂ ਕਿਹੜਾ ਘੱਟ ਆਂਗੀ, ਮੈਂ ਤਾਂ ਆਪ ਕਲਿੱਪ ਲਾ।
ਜਰਾਊ ਪਿੰਦਾ ਕੀ ਰੇਟ ਦੱਸਿਆ ਸੀ ਮੈਨੂੰ? ਇੱਕੀ ਸੌ ਜਰਾਊ ਪਿੰਦਾ ਕੀ ਰੇਟ ਦੱਸਿਆ? ਬਾਈ ਸੌ ਐਮ ਆਰ ਪੀ।
ਹਾਂਜੀ ਵੀਰੇ,
ਜਦੋਂ ਵੀਰੇ ਤੁਸੀਂ ਕਲਿੱਪ ਦੀ ਫੋਟੋ ਪਾਈ ਨਾ, ਮੈਨੂੰ ਤਾਂ ਹੀ ਹੋ ਗਿਆ ਵੀਰੇ ਵੀ ਜਲਦੀ ਲਵਾਂ ਕਲਿੱਪ।
ਜਲਦੀ ਬਣੀ ਮੰਮੀ।
ਇਹ ਤਾਂ ਵੀਰੇ ਮੇਰੇ ਕੋਲੇ ਆਹ ਲਾ ਲਓ ਸਤਾਰਾਂ ਤੋਂ ਅਠਾਰਾਂ ਪੇਅਰ ਆਏ ਸੀ, ਬਣਵਾਏ ਸੀ ਇਹ ਕਾਰੀਗਰ ਤੋਂ, ਤੇ ਐਟ ਪ੍ਰੈਜ਼ੈਂਟ ਮੇਰੇ ਕੋਲ ਸ਼ੌਪ 'ਤੇ ਇਕੱਲੇ ਦੋ ਤੋਂ ਤਿੰਨ ਪੇਅਰ ਹੀ ਰਹਿ ਗਏ ਇਹਨਾਂ ਦੇ।
ਹੂੰ
ਬਹੁਤ ਸੋਹਣੇ ਆਰਟੀਕਲ ਨਿਕਲੇ ਆ ਵਾਲੇ।
ਵੀਰੇ, ਆ ਤਾਂ ਮੈਂ ਇੱਕ ਰੱਖਣ ਵਾਸਤੇ ਲਵਾਂਗੀ ਕਲਿੱਪ।
ਕਿਵੇਂ ਲੱਗਦਾ ਵੀਰੇ?
ਬਹੁਤ ਸੋਹਣਾ ਵੀਰੇ, ਗੋਲਡ ਦਾ ਡਿਜ਼ਾਈਨ ਆ ਪ੍ਰੋਪਰ ਆਲਾ, ਨਾਲ ਵਾਲੀਆਂ ਦੇ ਨਾਲ ਕੰਬੀਨੇਸ਼ਨ ਮੈਚਿੰਗ ਬਹੁਤ ਸੋਹਣੀ ਲੱਗਦੀ ਹੈ ਪਾਈ ਹੋਈ ਇਹਦੀ।
ਹਨਾ? ਹਾਂ, ਹਨਾ, ਬਹੁਤ ਸੋਹਣਾ ਲੱਗਿਆ। ਬਸ ਠੀਕ ਆ, ਇਹ ਤਾਂ ਮੈਂ ਲੈਣਾ ਹੀ ਲੈਣਾ ਸੀਗਾ। ਤੇ ਬਾਕੀ ਏਅਰਿੰਗ ਦੇਖ ਲੈਣੀ ਆ। ਤੇ ਮੈਨੂੰ ਬਹੁਤ ਅੱਛਾ ਲੱਗਿਆ।
ਇੱਕ ਆ ਵੀ ਸੈੱਟ ਜ਼ਰੂਰ ਟਰਾਈ ਕਰਦੇ, ਸੈੱਟ ਬਹੁਤ ਸੋਹਣਾ ਸੀ ਮੈਮ ਆਲਾ।
ਹਾਂ, ਇਹ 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 ਕਰਦੀ ਹੈ।
ਉਹ ਕੱਢਦੀ ਹੈ ਨਾ ਜਿਹਦੇ ਮੈਂ ਮਾਲਾ ਕੱਢੀ ਸੀ, ਉਹ 'ਚ ਉਹਦੇ ਉਹ ਹੋਣਗੇ, ਸਟੱਡ ਹੋਣਗੇ ਨਾਲ।
ਕਿੰਨੇ ਘੈਂਟ ਹੈ ਨਾ। ਦੁਕਾਨ ਦੀ ਗੱਲ ਨਹੀਂ, ਚੀਜ਼ ਦੀ ਸੋਹਣੀ ਦੀ ਗੱਲ ਹੈ। ਹੈਲੋ ਜੀ। ਹੈਲੋ।
ਮੈਂ ਬ੍ਰਾਂਡ ਚ ਕੱਢਿਆ।
ਕਹਿੰਦੀ ਹੋਰ ਕੀ ਲੈਂਦਾ?
ਕਹਿੰਦੀ ਮੈਂ ਲੈਣੀ ਹੈ, ਬੈਂਗਲਸ ਲੈਣੀ ਹੈ,
ਇਹ ਤਾਂ ਹੋ ਗਿਆ ਨਾ, ਆਹ ਟਰਾਈ ਕਰਾਂ ਨਾ।
ਹਾਂਜੀ ਹਾਂਜੀ ਵੀਰੇ, ਇੱਕ ਆਹ ਸੈੱਟ ਬਹੁਤ ਸੋਹਣਾ ਹਸਲੀ ਵਾਲਾ, ਸੋਹਣੀ ਚੀਜ਼ ਹੈ ਇਹ।
ਸ਼ਰਟ ਗਿੱਲੀ ਕਰ ਦਿੰਦਾ ਉਹਦੀ, ਮੈਂ ਤਾਂ ਸਾਰਾ ਮੋਢਾ ਗਿੱਲਾ ਕਰ ਦੇਣਾ।
ਉਹ ਕੁੜੀ ਨਿਊਲੀ ਮੈਰਿਡ ਆ, ਨਾ ਲੈ ਜੀ ਉਹਦੇ ਵਾਸਤੇ।
ਬਹੁਤ ਸੋਹਣਾ ਪੀਸ ਹੈ ਵੀਰੇ ਹਸਲੀ ਦਾ, ਪ੍ਰੋਪਰ ਹੈ, ਇੱਕ ਤਰ੍ਹਾਂ ਦਾ ਗੋਲਡ ਹੀ ਹੈ ਜੀ, ਆਪਾਂ ਕਹਿੰਦੇ ਨਾ ਗੋਲਡ ਟਾਈਪ ਹੈ, ਕੁਛ ਨਹੀਂ, ਪ੍ਰੋਪਰ ਗੋਲਡ ਹੈ ਜੀ ਇਹ।
ਹੂੰ ਹੈ ਵੀਰੇ, ਉਹ ਜਮਾਂ ਨਿਊਲੀ ਮੈਰਿਡ ਆ, ਹਜੇ ਅਹ, ਮਹੀਨਾ ਵੀ ਨਹੀਂ ਹੋਇਆ ਮੈਰਿਜ ਨੂੰ, ਆਹ ਨਾ ਲੈ ਜੀ।
ਦੇਖ ਲਓ, ਤੁਹਾਡੇ ਸੂਟ ਨਾਲ, ਡਰੈਸ ਨਾਲ ਟਰਾਈ ਕਰੋ ਨਾ ਵੀ ਜਿਹੜਾ ਆਪਾਂ।
ਡਰੈਸ ਨਾਲ ਤਾਂ ਗੋਲਡ ਦਾ ਕੋਈ ਵੀ ਚੱਲ ਜੂਗਾ।
ਬਸ ਫਿਰ ਆਪਾਂ ਤਾਂ ਉਹੀ ਕਰਨਾ, ਪ੍ਰਮੋਟ ਹੀ ਕਰਨਾ।
ਹਾਂ, ਇਹ ਹੈ ਨਾ ਵੀ ਆਪਾਂ ਉਹ ਚੀਜ਼ ਪ੍ਰਮੋਟ ਕਰੀਏ ਜਿਹੜੀ ਆਪਾਂ ਵਾਇਰਲ ਕਰਨਾ ਚਾਹੁੰਦੇ।
ਗਰਦਨ ਦੇਖੋ ਉਹਦੀ ਹੈਗੀ ਆ ਤੁਹਾਡੇ ਜਿਹੜੀ ਪੂਰਾ ਜੇ ਮੋਟੀ ਹੋਊ ਤਾਂ ਵੀ ਚੱਲ ਜੂ। ਐ ਹੁੰਦੀ ਹੈ।
ਹਾਂ,
ਹਾਂ, ਇਹ ਜੇ ਬੰਦੇ ਨਾ
ਵਿਚਾਰੇ ਉਹ ਨੈਕਲੇਸ ਹੀ ਨਹੀਂ ਪਾਉਂਦੇ ਫਿਰ।
ਪੈਕਿੰਗ ਦੋ ਮੁਝੇ ਕੋਈ ਫਿਰ।
ਹਾਂ ਵੀਰੇ, ਨਾਈਸ, ਬਹੁਤ ਸੋਹਣਾ ਲੱਗ ਰਿਹਾ ਸੀ। ਹੂੰ, ਉਹ ਬਹੁਤ ਸੋਹਣਾ ਗਾ।
ਮੈਂ ਮੈਂ ਕਿਸੇ ਨੂੰ ਰੇਟ ਦੱਸਿਆ, ਬੜਾ ਮਹਿੰਗਾ ਭਾਈ, ਕਹਿੰਦੀ ਸਮਾਨ ਤੁਹਾਡਾ।
ਆ ਕਿ ਚੰਗਾ ਸੁਨਿਆਰ ਤੋਂ ਬਣਵਾ ਲਓ ਕਿ ਜਾ ਮੈਂ ਕਹਿੰਦਾ ਫਿਰ।
ਇਹਦੇ 'ਚ ਵੀ ਕਲਰ ਆਪਸ਼ਨ ਮਿਲ ਜੂਗੇ ਤੁਹਾਨੂੰ ਮੈਮ, ਦੋ ਤੋਂ ਤਿੰਨ ਕਲਰ ਹੈ ਜਿਹੜੇ ਬਿਲਕੁਲ ਗੋਲਡ ਦੇ ਵਿੱਚ ਆਉਂਦੇ ਆ।
ਹੂੰ
ਬਾਕੀ ਜਿਹੜੇ ਡਿਜ਼ਾਈਨ ਆ ਅਸੀਂ ਡਿਸਪਲੇ ਵੀ ਲਗਾਏ ਹੋਏ ਆ ਜੀ।
ਆਹ ਵੀ ਬਹੁਤ ਸੋਹਣਾ ਨਾ, ਆਹ ਵਾਲਾ।
ਹਾਂਜੀ ਹਾਂਜੀ ਵੀਰੇ,
ਆਹ ਨੈਕਲੇਸ ਕਿੰਨਾ ਸੋਹਣਾ ਗਾ, ਕਿੰਨਾ ਪਿਆਰਾ ਗਾ, ਹਨਾ?
ਨੈਕਲਸ ਸਾਰੀ ਵਧੀਆ ਆਪਣੇ ਕੋਲ, ਜਿਹੜਾ ਮਰਜ਼ੀ ਡਿਜ਼ਾਈਨ ਤੁਸੀਂ ਦੇਖ ਲਓ ਵੀਰੇ।
ਆ ਵੀ ਬਹੁਤ ਸੋਹਣਾ ਵੀਰੇ, ਆ ਵੀ ਆ ਵੀ ਬੜਾ ਪਿਆਰਾ ਗਾ।
ਬ- ਆਪਣਾ ਜੜਾਊ ਪਿੰਨ ਕਿੱਦਾਂ ਲੱਗੀ ਤੁਹਾਨੂੰ ਸਭ ਤੋਂ ਪੈਟ?
ਜੜਾਊ ਪਿੰਨ ਤਾਂ ਬਸ ਘੈਂਟ। ਜੜਾਊ ਪਿੰਨ ਤਾਂ ਮੈਂ ਕਹਿਣੀ ਆ ਵੀ ਮੈਨੂੰ ਸਾਰੀ ਜੁਐਲਰੀ ਅੱਛੀ ਲੱਗਦੀ ਆ ਵੀਰੇ।
Thank you ਵੀਰੇ, ਬਹੁਤ ਤਰਾਸ਼ ਕੇ ਲਿਆਂਦੇ ਆ ਚੀਜ਼ਾਂ ਹੀ ਸਾਰੀਆਂ ਲੱਭ ਕੇ ਤਿਆਰ ਕਰਵਾਈ ਦੀਆਂ ਜੀ।
ਹਾਂ, ਕਿਉਂਕਿ ਜਦੋਂ ਆਪਾਂ ਆਪਦੀ ਚੀਜ਼ ਆਪ ਕ੍ਰੀਏਟ ਕਰਦੇ ਹਾਂ, ਆਪ ਬਣਵਾਉਣੇ ਆ ਆਪਦੇ ਕਾਰੀਗਰ ਤੋਂ, ਉਹਦੇ ਵਿੱਚ ਕਿਤੇ ਨਾ ਕਿਤੇ ਫਰਕ ਤਾਂ ਹੁੰਦਾ ਹੀ ਆ।
ਬਿਲਕੁਲ ਜੀ। ਸੋ ਪਿਓਰਿਟੀ ਦੀ ਗੱਲ ਆ ਦੀ ਪਿਓਰਿਟੀ ਅਸੀਂ ਪਹਿਲਾਂ ਰੱਖੀ ਹੈ ਕੁਆਲਿਟੀ ਦੀ, ਹਰੇਕ ਆਰਟੀਕਲ ਦੀ ਪਾਲਿਸ਼ ਦੀ ਜੀ।
ਹਾਂ।
ਡਨ ਦੀ।
ਡਨ ਵੀਰੇ। ਲੋ ਬਾਈ ਗਾਇਸ, ਤੇ ਆਪਾਂ ਲੈ ਆਏ ਸਮਾਨ, ਠੀਕ ਹੈ। ਟੋਨੀ ਦੀ ਹੱਟੀ ਜੁਐਲਰੀ ਲੈ ਆਏ ਆਪਾਂ, ਮੈਂ ਆਪਣੇ ਵਾਸਤੇ ਵੀ ਲਿਆਈ, ਮਨਪ੍ਰੀਤ ਵਾਸਤੇ ਵੀ ਲਿਆਈ, ਤੇ ਹੁਣ ਆਪਾਂ ਜਾਂਦੇ ਆ ਵਾਪਸ।
ਹੈਲੋ, ਆ ਬਾਈ।
ਲੋ ਵੀ, ਆਪਣਾ ਮਨ ਹੋ ਰਿਹਾ ਸੀਗਾ ਰੋਲ ਖਾਣ ਨੂੰ, ਤਾਂ ਰੋਲਸ ਕੈਫੇ ਤੋਂ ਰਿੱਕੀ ਮੇਰੇ ਲਈ ਲੈ ਕੇ ਆਏ role.
Role.
Thank you so ਮਚ.
ਬਰਨਾਲੇ ਦੋ ਰੋਲ ਵਾਲੇ ਨੇ, ਇੱਕ ਹਾਂਗਕਾਂਗ ਵਾਲੇ, ਇੱਕ ਆਹ। ਮੈਨੂੰ ਹਾਂਗਕਾਂਗ ਵਾਲੇ ਥੋੜੇ ਜ਼ਿਆਦਾ ਪਸੰਦ ਆ।
ਦੋਨੇ ਬੈਸਟ ਆ, ਤੇ ਮੈਨੂੰ ਰੋਲਸ ਵਾਲੇ ਜ਼ਿਆਦਾ ਵਧੀਆ ਲੱਗਦਾ।
ਕਦੇ ਕਦੇ ਮੈਨੂੰ ਰੋਲਸ ਕੈਫੇ ਵਾਲਿਆਂ ਦਾ ਵੀ ਵਧੀਆ ਲੱਗਦਾ ਹੁੰਦਾ, ਨੋ ਡਾਊਟ।
ਹਾਂ, ਇਹ ਚੱਕਰ ਆ, ਦੋਨਾਂ ਦੀ ਅਲੱਗ-ਅਲੱਗ ਆ।
ਚਲੋ ਅੱਜ ਮੈਂ ਖਾ ਕੇ ਦੇਖਦਾ ਮੈਨੂੰ ਕਿਹੜਾ ਵਧੀਆ ਲੱਗੂ।
ਹਾਂ, ਤੁਸੀਂ ਆਪ ਵੀ ਖਾ ਲਿਓ। ਮੈਨੂੰ ਲੱਗਦਾ ਜੁਝਾਰ ਨੂੰ ਆਦੇ ਪਾਪਾ ਦਾ ਚਾਅ ਬਾਹਲਾ ਹੀ ਹੋ ਗਿਆ, ਸ਼ਾਇਦ ਹੀ ਆਵੇ ਸਾਡੇ ਕੋਲ ਅੱਜ। ਮੈਨੂੰ ਲੱਗਦਾ ਚਾਅ ਹੀ ਕਰ ਗਿਆ ਅੱਜ ਤੁਹਾਡਾ,
ਬਹੁਤ ਤੇਜ਼ ਆ ਉਹ।
ਉਤਰਦੇ ਹੀ ਨਹੀਂ। ਦੇਖਿਓ, ਲੈ ਲੈ,
ਬਸ ਮਾੜੀ ਮੋਟੀ ਜੀ।
ਕਿਆ ਬਾਤ ਆ ਬਈ। ਇੱਧਰ ਮਹਿੰਦੀ ਲੱਗ ਰਹੀ, ਬੇਅੰਤ ਦੀ ਤਿਆਰੀ ਹੋ ਰਹੀ ਹੈ ਕੱਲ ਵਾਸਤੇ।
ਹਾਂਜੀ, ਤੀਆਂ ਤੇ ਜਾਣਾ।
ਹੀ
ਜੀ, ਇੰਨੀ ਪੱਕੇ ਨਹੀਂ ਹੈਗੇ ਸੀ।
ਠੀਕ ਹੈ, ਫਿਰ ਕੀ ਹੋ ਗਿਆ।
ਸਿੱਖ।
ਲਓ ਬਈ, ਲਓ ਬਈ ਗਾਇਜ਼, ਇੱਧਰ ਤਾਂ ਇਹਨਾਂ ਦਾ ਬਣ ਗਿਆ ਪ੍ਰੋਗਰਾਮ ਆਪਣੇ ਫਰੈਂਡਸ ਦੇ ਨਾਲ ਬਾਹਰ ਜਾਣ ਦਾ।
ਮੈਂ ਵੀ ਦਾੜੀ ਵੀ ਕਟਾਉਣੀ ਆ ਮੈਂ।
ਇਹਨਾਂ ਨੇ ਆਪਦੀ ਦਾੜੀ ਵੀ ਕਟਾਉਣੀ ਆ ਤੇ ਆਪਾਂ ਜਾ ਰਹੇ ਹਾਂ ਸੈਲੂਨ, ਠੀਕ ਹੈ, ਕਿਉਂਕਿ ਮੈਂ ਸਪਾ ਲੈਣਾ ਸੀਗਾ ਅੱਜ, ਤਾਂ ਕਰਕੇ। ਤੇ ਜਾਂ ਵੈਸੇ ਮੈਂ ਪਹਿਲਾਂ ਬਰਨਾਲੇ ਤੋਂ ਲੈਣਾ ਸੀਗਾ ਸਪਾ, ਫਿਰ ਇਹ ਸੀਗਾ ਵੀ ਇਹ ਕਹਿੰਦੇ ਵੀ ਮੈਨੂੰ ਕੰਮ ਆ, ਮੈਂ ਕਿਹਾ ਚਲੋ ਆਪਾਂ ਫਿਰ ਉੱਥੇ ਹੀ ਲੈ ਲਾਂਗੇ, ਤਪੇ ਤੋਂ ਲੈ ਲਾਂਗੇ। ਚਲੋ ਬਸ ਹੁਣ ਜਾਂਦੇ ਆ।
ਹੁਣ ਅੰਦਰ ਮੰਗਾਇਆ ਕੁਛ?
ਤੁਸੀਂ ਲਓ ਬਈ, ਆਪਾਂ ਪਹੁੰਚ ਗਏ ਦਾ ਕਿਰਨ ਬਿਊਟੀ ਸੈਲੂਨ, ਤੇ ਜਲਦੀ ਅਸੀਂ ਤੁਹਾਡੇ ਲਈ ਸਰਪ੍ਰਾਈਜ਼ ਵੀ ਲੈ ਕੇ ਆਵਾਂਗੇ। ਮੇਰੀ ਬੈਸਟ ਡਰੈਸ ਰੈਡੀ ਹੋ ਰਹੀ ਆ, ਫਿਰ ਆਪਾਂ ਮੇਕਅਪ ਸੂਟ ਲੈ ਕੇ ਆਵਾਂਗੇ ਇੱਕ ਤੁਹਾਡੇ ਨਾਲ ਵਧੀਆ। ਤੇ ਹੁਣ ਆਪਾਂ ਅੱਜ ਕਰਵਾਉਣਾ ਹੀ ਸੀਗੀ ਮੈਂ ਸਪਾ, ਕਿਉਂਕਿ ਮੈਨੂੰ ਬਾਈ ਉਦਣ ਪਰਸਨਲੀ ਭੈਣੇ ਵੀਰਪਾਲ ਦੇ ਵਾਲਾਂ ਦਾ ਰਿਜ਼ਲਟ, ਸਪਾ ਮੈਨੂੰ ਬਾਹਲਾ ਵਧੀਆ ਲੱਗਿਆ।
ਹਾਂਜੀ, ਬੜਾ ਵਧੀਆ ਲੱਗਿਆ ਸੀ। ਉਹ ਐ ਸ਼ਾਈਨਿੰਗ ਮਾਰਦੇ ਸੀਗੇ।
ਹਾਂ, ਵਾਲ ਸ਼ਾਈਨ ਕਰ ਰਿਹਾ ਸੀਗਾ, ਤਾਂ ਮੈਨੂੰ ਮੈਨੂੰ ਐਂ ਲੱਗਦਾ ਹੁੰਦਾ ਵੀ ਜਿਹੜਾ ਕੋਈ ਬੈਸਟ ਸਰਵਿਸ ਦੇਵੇ ਹਨਾ, ਤਾਂ ਫਿਰ ਆਪਾਂ ਕਰਾਉਣਾ ਹੈ ਅੱਜ ਸਪਾ, ਕਿਉਂਕਿ ਕੱਲ ਨੂੰ ਮੇਰਾ ਹੈਗਾ ਫੰਕਸ਼ਨ ਤੀਆਂ ਦਾ, ਸੋ ਉਹਦੇ ਵਾਸਤੇ ਮੈਂ ਆਪਦੇ ਵਾਲਾਂ ਨੂੰ ਪਹਿਲਾਂ ਹੀ ਪ੍ਰਿਪੇਅਰ ਕਰਨਾ ਹੈ। ਲਓ ਬਈ, ਆਪਣਾ ਹੋ ਰਿਹਾ ਸਟਾਰਟ, ਫਿਰ ਤੁਹਾਨੂੰ ਰਿਜ਼ਲਟ ਦਿਖਾਵਾਂਗੇ। ਹੀ ਤੇ ਬਾਕੀ ਬਾਈ ਤੁਹਾਨੂੰ ਇੱਕ ਚੀਜ਼ ਹੋਰ ਦੱਸਦੀ ਆ ਮੈਂ, ਆਪਣਾ ਕਾਰਡ ਵੀ ਬਣਿਆ ਹੋਇਆ ਹੈਗਾ ਸੈਲੂਨ ਦਾ, ਉਹਦੇ ਵਿੱਚ ਨਾ ਤੁਹਾਨੂੰ ਮਤਲਬ ਕਿ ਜਿਹੜਾ ਅੱਠ ਦਸ ਹਜ਼ਾਰ ਰੁਪਏ ਦਾ ਕੰਮ ਆ, ਠੀਕ ਆ, ਤੁਹਾਨੂੰ ਨਾ ਚਾਰ ਪੰਜ ਹਜ਼ਾਰ ਦੇ ਵਿੱਚ ਹੀ ਮਿਲ ਜੂਗਾ।
ਹਾਂਜੀ।
ਤੇ ਜੇ ਕਿਸੇ ਨੇ ਵੀ ਆਪਣਾ ਕਾਰਡ ਉਹ ਬਾਏ ਕਰਨਾ ਤਾਂ ਤੁਸੀਂ ਕਰ ਸਕਦੇ ਹੋ। ਇੱਕ ਸਾਲ ਲਈ, ਪੂਰੇ ਇੱਕ ਸਾਲ ਲਈ ਵੈਲਿਡ ਆ। ਤਾਂ ਤੁਹਾਡੇ ਜਿਹੜੇ ਆ ਵਿਆਹ ਸ਼ਾਦੀ ਆ ਰਹੇ ਆ, ਮੈਂ ਕਹਿੰਦੀ ਆ ਲੈ ਲਓ ਕਾਰਡ, ਫਾਇਦੇ 'ਚ ਰਹੋਗੇ।
ਥ੍ਰੈਡ ਵਰਕ ਇੱਕ ਸਾਲ ਲਈ ਫ੍ਰੀ ਆ, ਬਿਲਕੁਲ ਫ੍ਰੀ।
ਠੀਕ ਹੈ, ਲਓ ਬਈ, ਤੇ ਮੈਂ ਤੁਹਾਨੂੰ ਕਾਰਡ ਬਾਰੇ ਸਾਰੀ ਜਾਣਕਾਰੀ ਦੇ ਕੇ ਜਾਊਂ ਅੱਜ, ਪ੍ਰੋਪਰ ਪੜ੍ਹ ਕੇ ਦੱਸੂ ਤੁਹਾਨੂੰ ਪੰਜ ਹਜ਼ਾਰ ਦੇ ਵਿੱਚ ਕਿਹੜੀ ਕਿਹੜੀ ਸਰਵਿਸ ਮਿਲੂਗੀ, ਠੀਕ ਹੈ।
ਤੁਹਾਡੇ ਕਰਕੇ ਆਏ।
ਤੇ ਤੁਸੀਂ ਲੈਣਾ ਬਾਈ, ਬਾਏ ਕਰਨਾਗਾ ਮੇਰੇ ਕੋਲੋਂ, ਬੁਟੀਕ ਤੋਂ ਬਾਏ ਕਰ ਸਕਦੇ ਹੋ ਜੋ ਬਰਨਾਲੇ ਕੋਲੋਂ, ਪਰ ਮੈਸੇਜ ਕਰ ਦਿਓ ਪਹਿਲਾਂ ਇਹਨਾਂ ਦੀ ਆਈਡੀ ਤੇ, ਫਿਰ ਮੈਂ ਇੱਥੋਂ ਫੜ ਕੇ ਲੈ ਜੂੰ, ਬਰਨਾਲੇ ਲੈ ਜੂੰ। ਜਿਨ੍ਹਾਂ ਨੇ ਤਪੇ ਤੋਂ ਬਾਏ ਕਰਨਾ ਹੋਇਆ ਤਪੇ ਤੋਂ। ਤੇ ਇੱਕ ਗੱਲ ਹੋਰ ਬਾਈ, ਤੁਸੀਂ ਆਨਲਾਈਨ ਵੀ ਬਾਏ ਕਰ ਸਕਦੇ ਹੋ।
ਬਾਕੀ ਤੁਹਾਡਾ ਨਾਂ ਲੈ ਕੇ ਆ ਜਾਣਾ ਵੀ ਉਹਨਾਂ ਦੀ ਵੀਡੀਓ ਵਗੈਰਾ ਦੇਖੀ ਸੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਠੀਕ ਹੈ, ਹੋਰ ਲੈਸ ਹੋ ਜੂ ਬਾਈ ਕਾਰਡ ਦੇ ਵਿੱਚੋਂ ਪੰਜ ਚਾਰ ਸੌ ਰੁਪਈਆ ਜਿਹੜਾ ਵੀ ਕਰਨਾ, ਠੀਕ ਹੈ।
ਹਾਂਜੀ, ਕੋਈ ਦਿੱਕਤ।
ਬਈ ਜਿੰਨੇ ਪਿਆਰ ਨਾਲ ਤੁਸੀਂ ਸੈਕਸ਼ਨ ਕੱਢ ਕੇ ਹਨਾ ਕਿ ਇੰਨਾ ਡੀਪਲੀ ਲਾਇਆਗਾ, ਐ ਨਹੀਂ ਕੋਈ ਲਾਉਂਦਾ।
ਹਾਂਜੀ, ਹਾਂ, ਲਾਇਆ ਨਹੀਂ ਕਦੇ।
ਬਹੁਤ ਡੀਪਲੀ ਪੂਰਾ ਆਪਦਾ ਸਮਾਂ, ਐ ਨਹੀਂ ਤੁਸੀਂ ਨਾ ਫਾਰਮੈਲਿਟੀ ਵੀ ਨਹੀਂ ਕੀਤੀ ਤੇ ਇੱਕ ਕਾਲਾ ਮਾਲਾ ਵੀ ਨਹੀਂ ਕੀਤਾ, ਸਹੀ ਗੱਲ ਦੱਸਾਂ ਪੂਰਾ ਟਾਈਮ ਦਿੱਤਾ।
ਫੀਲ ਤਾਂ ਨਹੀਂ, ਹਾਂ, ਫਾਰਮੈਲਿਟੀ ਨਹੀਂ ਕਰਨੀ। ਨਹੀਂ, ਹਜੇ ਤੁਸੀਂ ਅੱਗੇ ਦੇਖੋ, ਤੁਹਾਨੂੰ ਹੈਡ ਮਸਾਜ ਦਵਾਂਗੇ, ਸਟੀਮ ਦਵਾਂਗੇ।
ਹੂੰ ਮੈਂ ਰੈਕਮੈਂਡ ਕਰ ਰਹੀ ਹਾਂ ਬਈ ਪਰਸਨਲੀ ਤੁਹਾਨੂੰ ਵੀ ਜ਼ਰੂਰ ਸਪਾ ਦੀ ਸਰਵਿਸ ਵੀ ਲੈ ਕੇ ਦੇਖਿਓ, ਆਈਲੈਸ਼ਸ ਦੀ ਵੀ ਲੈ ਕੇ ਦੇਖਿਓ, ਸਾਰੀਆਂ ਸਰਵਿਸ ਲੈ ਕੇ ਦੇਖਿਓ।
ਆ ਕਿਹੜੀ ਵਾਸ਼ ਕਰ ਲਓ। ਆਈਲੈਂਡ
ਹੱਥ ਨਾਲ ਲਾਉਣੀ ਹੈ।
ਲਓ ਬਈ ਮਸਾਜ ਆ।
ਰਿਲੈਕਸ ਫੀਲ ਹੋ ਰਿਹਾ ਤੁਹਾਨੂੰ?
ਹਾਂ, ਨੋ।
ਲਓ ਵੀ ਰਿੱਕੀ ਆ ਗਏ ਸੀਗੇ ਵਾਪਸ, ਹੁਣ ਆਪਾਂ ਚੱਲੇ ਆ ਕੰਮ ਕਰਵਾ ਕੇ। ਵਾਲ ਮੈਂ ਤੁਹਾਨੂੰ ਘਰੇ ਜਾ ਕੇ ਦਿਖਾਉਣੀ ਆ, ਥੋੜੇ ਜਿਹੇ ਗਿੱਲੇ ਆ। Nice purse. ਲਓ ਬਈ ਗਾਈਜ਼, ਆਪਾਂ ਨਾ ਕੱਲ ਸਪਾ ਕਰਾ ਕੇ ਆਈ ਸੀਗੀ ਭੈਣ ਤੋਂ। ਤੁਸੀਂ ਬਈ ਸ਼ਾਈਨ ਦੇਖੋ ਵਾਲਾਂ 'ਚ, ਦੇਖੋ। ਮੈਂ ਮੈਂ ਨਾਲੇ ਮੇਰੇ ਕੋਈ ਸਮੂਥਨਿੰਗ ਨਹੀਂ, ਕੋਈ ਕੈਰਾਟੀਨ ਨਹੀਂ, ਹਨਾ, ਕਿਉਂਕਿ ਉਹਨਾਂ ਨੇ ਨਾ ਬਈ ਸਟੈਪ ਬਾਏ ਸਟੈਪ ਸਾਰਾ ਕੰਮ ਕੀਤਾ ਸੀ, ਜਿੰਨਾ ਵੀ ਸੀਗਾ ਸਟੈਪ ਬਾਏ ਸਟੈਪ। ਸ਼ਾਈਨ ਦੇਖੋ ਤੁਸੀਂ ਕਿੰਨੀ ਕੁ ਜ਼ਿਆਦਾ ਗਈ ਵਾਲਾਂ 'ਚ, ਦੇਖੋ। ਤੇ ਮਤਲਬ ਪਹਿਲਾਂ ਉਹਨਾਂ ਨੇ ਮੇਰਾ ਸ਼ੈਂਪੂ ਕੀਤਾ ਤਿੰਨ ਚਾਰ ਵਾਰ, ਠੀਕ ਹੈ। ਸ਼ੈਂਪੂ ਕਰਨ ਤੋਂ ਬਾਅਦ ਫਿਰ ਮਾਸਕ ਅਪਲਾਈ ਕੀਤਾ ਤੇ ਫਿਰ ਉਹਨਾਂ ਨੇ ਆਪਣਾ ਪ੍ਰੋਡਕਟ ਅਪਲਾਈ ਕੀਤਾ, ਫਿਰ ਉਹਨਾਂ ਨੇ ਹੱਥ ਨਾਲ ਮਸਾਜ ਦਿੱਤੀ ਆ, ਠੀਕ ਆ, ਵਾਲਾਂ 'ਚ। Then ਉਸ ਤੋਂ ਬਾਅਦ ਉਹਨਾਂ ਨੇ ਇੱਕ ਜੰਤਰ ਜਿਹੇ ਨਾਲ ਮਸਾਜ ਦਿੱਤੀ, ਠੀਕ ਆ। ਅਤੇ ਫਿਰ ਤੁਸੀਂ ਐਂ ਮੰਨ ਲਓ ਵੀ ਸਟੀਮ ਵੀ ਦਿੱਤੀ, ਠੀਕ ਆ। ਘੱਟੋ ਘੱਟ ਮੇਰੇ ਸਪਾ ਨੂੰ ਆ ਜਿਹੜਾ ਉਹਨਾਂ ਨੇ ਪੂਰਾ ਇੱਕ ਘੰਟਾ ਦਿੱਤਾ, ਠੀਕ ਆ। ਵਧੀਆ ਮਸਾਜ, ਸਭ ਕੁਛ ਐਵਰੀਥਿੰਗ, ਅਤੇ ਰਿਜ਼ਲਟ ਤੁਹਾਡੇ ਸਾਹਮਣੇ ਆ, ਦੇਖੋ।
ਮਤਲਬ ਇੰਨੀ ਸ਼ਾਈਨ ਹੈ, ਇੰਨਾ ਵਧੀਆ ਰਿਜ਼ਲਟ ਲੱਗਿਆ ਮੈਨੂੰ, ਬਹੁਤ ਜ਼ਿਆਦਾ ਵਧੀਆ। ਤਾਂ ਤੁਸੀਂ ਵਾਲ ਮੈਨੂੰ ਮੈਨੂੰ ਇਹ ਸਪਾ ਦੇਖ ਕੇ ਮੈਨੂੰ ਇੱਦਾਂ ਲੱਗਿਆ ਵੀ ਯਾਰ ਕੈਰਾਟੀਨ, ਸਮੂਥਨਿੰਗ ਜਾਂ ਹੋਰ ਵੀ ਕੋਈ ਹੇਅਰ ਦਾ ਟਰੀਟਮੈਂਟ ਜੇ ਕਰਵਾਉਣਾ ਗਾ ਤਾਂ ਮੈਨੂੰ ਲੱਗਦਾ ਉਹ ਬੈਸਟ ਕਰਨਗੇ ਅਤੇ ਉਹਨਾਂ ਕੋਲ ਆਫਰਸ ਵੀ ਚੱਲ ਰਹੇ ਆ। ਤਾਂ ਜ਼ਰੂਰ ਵਿਜ਼ਿਟ ਕਰਿਓ ਕਿਰਨ ਬਿਊਟੀ ਸੈਲੂਨ, ਤਪਾ ਮੰਡੀ। ਅਤੇ ਬਾਕੀ ਬਈ ਇਹ ਸੀਗਾ ਆਪਣਾ ਅੱਜ ਦਾ ਬਲੌਗ, ਠੀਕ ਹੈ। ਮਿਲਦੇ ਹਾਂ ਕੱਲ੍ਹ ਨੂੰ ਨੈਕਸਟ ਬਲੌਗ ਦੇ ਵਿੱਚ। ਜੁੜੇ ਰਹੋ ਮੇਰੇ ਚੈਨਲ ਦੇ ਨਾਲ, ਠੀਕ ਹੈ। Sibia Couple ਚੈਨਲ ਆਪਣਾ, ਜਿਹੜੇ ਨਵੇਂ ਆਏ ਆ ਸਬਸਕ੍ਰਾਈਬ ਕਰ ਲਓ, ਠੀਕ ਹੈ, ਅਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। Thank you, bye bye.